ਸੋ ਜੈ ਮਸੀਹ ਦੀ, ਹਾਲੇਲੂਇਆ, ਪ੍ਰੇਜ਼ ਲਾਰਡ। ਸੋ ਪ੍ਰਭੂ ਦੇ ਨਾਮ ਦੀ ਸਤੁਤੀ, ਮਹਿਮਾ ਅਤੇ ਵਡਿਆਈ ਹੋਵੇ। ਸੋ ਅੱਜ ਦੇ ਸੁੰਦਰ ਸਮੇਂ ਦੇ ਲਈ ਅਸੀਂ ਖੁਦਾਵੰਦ ਖੁਦਾ ਦਾ ਧੰਨਵਾਦ ਕਰਦੇ ਹਾਂ। ਮੇਰੇ ਪਿਆਰਿਓ, Jane vachan ki sachai channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਪਰਮੇਸ਼ਵਰ ਦੀ ਗੂੜ੍ਹ ਗੱਲਾਂ ਅਤੇ ਹੋਰ ਵਚਨ ਦੇ ਵਿੱਚ ਗਹਿਰੀਆਂ ਗੱਲਾਂ ਨੂੰ ਸਿੱਖ ਸਕੀਏ, ਤੇ ਇਸ ਚੈਨਲ ਨੂੰ ਜਰੂਰ ਤੁਸੀਂ ਸਬਸਕ੍ਰਾਈਬ ਕਰਨਾ, ਬੈਲ ਦੇ ਆਈਕਨ ਨੂੰ ਦਬਾਉਣਾ, ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਪਾਈ ਜਾਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਜਾਵੇ ਕਰਕੇ। ਸੋ ਅੱਜ ਦਾ ਜਿਹੜਾ ਸਾਡਾ ਟੌਪਿਕ ਆ, ਮੈਂ ਇੱਕ ਵੀਡੀਓ ਸਾਡੇ ਕੋਲ ਆਉਂਦੀ ਆ Anmol kwatra ਦੀ ਦੁਬਾਰਾ ਵਾਲੀ। ਮੈਂ ਉਸ ਵੀਡੀਓ ਨੂੰ ਬਾਅਦ ਦੇ ਵਿੱਚ ਬੜਾ ਖੋਜਿਆ, ਲੱਭਿਆ ਉਹਦੇ ਫੇਸਬੁੱਕ ਅਕਾਊਂਟ ਤੇ, ਆ ਉਹਦੇ ਯੂਟਿਊਬ ਅਕਾਊਂਟ ਤੇ, ਪਰ ਉਹ ਵੀਡੀਓ ਮਿਲੀ ਨਹੀਂ, ਪਤਾ ਨਹੀਂ ਉਹ ਡਿਲੀਟ ਕਰ ਦਿੱਤੀ ਗਈ ਜਾਂ ਕਿੱਦਾਂ। ਸੋ ਉਹਦੇ ਵਿੱਚ ਉਹਨੇ ਦੁਬਾਰਾ ਇਹ ਗੱਲ ਕਹੀ ਕਿ ਜਿੱਥੇ ਜਾਣਾ ਕਿ ਮੈਨੂੰ ਕੋਈ ਮਤਲਬ ਨਹੀਂ ਹੈ ਕਰਕੇ, ਮੈਂ ਤੇ ਤੁਹਾਡੀ ਭਲਾਈ ਦੇ ਲਈ ਇਹ ਗੱਲਾਂ ਕਹੀਆਂ ਸੀ ਕਿ ਜੇਕਰ ਪਰਮਾਤਮਾ ਹੈਗਾ ਤੇ ਫਿਰ ਉਹਦੇ ਲਈ ਇੱਕ ਸੇਵਕ ਦੀ ਜਾਂ ਇੱਕ ਪਾਸਟਰ ਦੀ ਕੀ ਲੋੜ ਆ ਕਰਕੇ। ਤੇ ਅਸੀਂ ਜੋ ਬਾਈਬਲ ਦੇ ਅਨੁਸਾਰ ਅਸੀਂ ਦੇਖਾਂਗੇ, ਦੁਨਿਆਵੀ ਗੱਲਾਂ ਨੂੰ ਛੱਡ ਕੇ, ਕਿ ਇੱਕ ਸੇਵਕ ਦਾ ਕਲੀਸਿਆ ਦੇ ਲਈ ਕੀ ਮਹੱਤਵ ਹੁੰਦਾ ਆ। ਸੋ ਤੁਹਾਨੂੰ ਲੱਗਦਾ ਸੰਸਾਰ ਦੇ ਲੋਕਾਂ ਨੂੰ ਜਾਂ Anmol kwatra ਵਰਗਿਆਂ ਨੂੰ ਕਿ ਪਾਸਟਰ ਕੇਵਲ ਹੱਥ ਰੱਖਣ ਦੇ ਲਈ ਆ, ਇਹ ਪਖੰਡਵਾਦ ਫੈਲਾਉਣ ਦੇ ਲਈ ਆ, ਜਾਂ ਲੋਕਾਂ ਕੋਲ ਪੈਸਾ ਪ੍ਰਾਪਤ ਕਰਨ ਦੇ ਲਈ ਆ। ਪਰ ਆ, ਮੈਂ ਸਾਰੇ ਸੇਵਕਾਂ ਦੀ ਗੱਲ ਨਹੀਂ ਕਰਦਾ ਜਿਹੜੇ ਬਾਈਬਲ ਦੇ ਅਨੁਸਾਰ ਸੱਚਮੁੱਚ ਬਾਈਬਲ ਦੀ ਸੇਵਾ ਆ, ਸਮਝ ਕੇ, ਪਰਮੇਸ਼ਵਰ ਦਾ ਕੰਮ ਸਮਝ ਕੇ ਕੰਮ ਕਰਦੇ ਆ। ਉਹਨਾਂ ਸੇਵਕਾਂ ਦੇ ਬਾਰੇ ਕੁਝ ਜਾਣਕਾਰੀ ਜ਼ਰੂਰ ਦਵਾਂਗਾ ਕਿ ਆਖਿਰਕਾਰ ਇੱਕ ਸੇਵਕ ਕਲੀਸਿਆ ਦੇ ਵਿੱਚ ਰੱਖਿਆ ਕਿਉਂ ਜਾਂਦਾ, ਉਹਦੀ ਜ਼ਿੰਮੇਵਾਰੀ ਕੀ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਜਦੋਂ ਯਹੂਦੀਆਂ ਦੇ ਵਿੱਚ ਪਤਰਸ ਨੇ ਪਹਿਲੀ ਵਾਰ ਪ੍ਰਚਾਰ ਕੀਤਾ, ਪ੍ਰੇਰਿਤਾਂ ਦੇ ਕੰਮ, ਰਸੂਲਾਂ ਦੇ ਕਰਤੱਵ ਉਹਦਾ ਦੋ ਬਾਬ ਉਹਦਾ ਸੈਂਤੀ ਵਚਨ ਤੋਂ ਜਦ ਅਸੀਂ ਪੜ੍ਹਦੇ ਹਾਂ, ਤੇ ਉੱਥੇ ਜਦ ਪਤਰਸ ਨੇ ਆਪਣੇ ਵਚਨ ਨੂੰ ਰੱਖਿਆ ਤੇ ਵਚਨ 'ਚ ਲਿਖਿਆ ਸੁਣਨ ਵਾਲਿਆਂ ਦੇ ਹਿਰਦੇ ਛਿਦ ਗਏ। ਤੇ ਜਦੋਂ ਉਹਨਾਂ ਵਚਨ ਨੂੰ ਗ੍ਰਹਿਣ ਕਰ ਲਿਆ, ਯੀਸ਼ੂ ਮਸੀਹ ਦੇ ਬਾਰੇ ਜਾਣਿਆ, ਤੇ ਅੱਗੇ ਉਹਨਾਂ ਸੇਵਕਾਂ ਤੋਂ ਸਵਾਲ ਪੁੱਛਿਆ, ਕਹਿੰਦੇ ਹੁਣ ਅੱਗੇ ਅਸੀਂ ਕੀ ਕਰੀਏ? ਮੰਨ ਲਓ ਅੱਜ ਬਹੁਤ ਵਾਰ ਅਸੀਂ ਪ੍ਰਭੂ ਦੇ ਵਿੱਚ ਆ ਜਾਂਦੇ ਹਾਂ, ਬਪਤਿਸਮਾ ਵੀ ਲੈ ਲੈਂਦੇ ਹਾਂ, ਫਿਰ ਕੀ ਉੱਥੇ ਕਹਾਣੀ ਖਤਮ ਹੋ ਗਈ? ਨਹੀਂ। ਹੁਣ ਇਸ ਤੋਂ ਅੱਗੇ ਵੀ ਮਸੀਹਤ ਦੇ ਸਟੈਪ ਆ ਮੇਰੇ ਪਿਆਰਿਓ। ਇਸੇ ਤਰ੍ਹਾਂ ਜਦ ਉਹਨਾਂ ਨੇ ਵਚਨ ਨੂੰ ਗ੍ਰਹਿਣ ਕੀਤਾ, ਅਸੈਪਟ ਕੀਤਾ, ਤੇ ਉਹਨਾਂ ਸੇਵਕਾਂ ਤੋਂ ਸਵਾਲ ਪੁੱਛਿਆ, ਹੁਣ ਅੱਗੇ ਅਸੀਂ ਕੀ ਕਰੀਏ? ਤੇ ਪਤਰਸ ਤੇ ਅੰਨੇ ਸ਼ਿਸ਼ ਉਹਨਾਂ ਨੂੰ ਕਹਿੰਦੇ ਆ, ਸਭ ਤੋਂ ਪਹਿਲਾਂ ਆਪਣੇ ਪਾਪਾਂ ਤੋਂ ਮਨ ਫਿਰਾਓ, ਫਿਰ ਬਪਤਿਸਮਾ ਲਓ, ਫਿਰ ਪਵਿੱਤਰ ਆਤਮਾ ਦਾ ਦਾਨ ਪਾਓ, ਤੇ ਚੌਥੀ ਗੱਲ ਉਸ ਸੇਵਕ ਲੋਕਾਂ ਤੋਂ ਸਿੱਖਿਆ ਪ੍ਰਾਪਤ ਕਰਨੀ ਆ, ਸਿੱਖਿਆ ਪ੍ਰਾਪਤ ਕਰਨੀ ਆ। ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਾਸਟਰ ਕੱਲਾ ਹੱਥ ਰੱਖ ਕੇ ਪ੍ਰਾਰਥਨਾ ਕਰਨ ਦੇ ਲਈ ਹੀ ਨਹੀਂ ਹੈ Anmol kwatra ਜੀ। ਪਰਮੇਸ਼ਵਰ ਦੇ ਦਾਸ ਲੋਕਾਂ ਨੂੰ ਬਾਈਬਲ ਦੀ ਸਿੱਖਿਆ ਦੇ ਕੇ ਤੇ ਉਹਨਾਂ ਨੂੰ ਸਵਰਗ ਰਾਜ ਦੇ ਲਈ ਤਿਆਰ ਵੀ ਕਰਦੇ ਆ। ਧਿਆਨ ਦੇ ਕੇ ਸੁਣ ਲਿਓ। ਜਿਵੇਂ ਅਸੀਂ ਇੱਕ ਬੱਚੇ ਨੂੰ ਸਕੂਲ ਭੇਜਦੇ ਹਾਂ ਤੇ ਉੱਥੇ ਸਾਨੂੰ ਪਤਾ ਆ ਕਿ ਬੱਚੇ ਨੂੰ ਪੜ੍ਹਾਉਣ ਦੇ ਲਈ ਇੱਕ ਮਾਸਟਰ ਦਾ ਹੋਣਾ ਕੀ ਆ, ਜ਼ਰੂਰੀ ਆ। ਬਿਨਾਂ ਮਾਸਟਰ ਤੋਂ ਕੋਈ ਬੱਚਾ ਅੱਗੇ ਨਹੀਂ ਵੱਧ ਸਕਦਾ। ਜਦ ਮੈਂ ਛੱਤੀਸਗੜ੍ਹ ਦੇ ਵਿੱਚ ਸੇਵਕਾਈ ਕਰ ਰਿਹਾ ਸੀ ਤੇ ਉੱਥੋਂ ਦੇ ਜਿਹੜੇ ਪਿੰਡ ਦੇ ਲੋਕ ਜਾਂ ਉੱਥੋਂ ਦੇ ਜਿਹੜੇ ਸ਼ਰਾਰਤੀ ਅਨਸਰ ਸੀ, ਉਹਨਾਂ ਲੋਕਾਂ ਨੂੰ ਕਹਿਣਾ ਸ਼ੁਰੂ ਕਰਤਾ, ਸਾਨੂੰ ਕੋਈ ਆਪੱਤੀ ਨਹੀਂ ਕਿ ਤੁਸੀਂ ਮਸੀਹ ਨੂੰ ਮੰਨੋ, ਪਰ ਤੁਸੀਂ ਕੀ ਕਰਨਾ, ਸੰਗਤੀ ਦੇ ਵਿੱਚ ਇਕੱਠਿਆਂ ਨਹੀਂ ਹੋਣਾ ਤੇ ਪਾਸਟਰ ਲੋਕਾਂ ਨੂੰ ਘਰ ਨਹੀਂ ਸੱਦਣਾ। ਜਦੋਂ ਇਹ ਮੁੱਦਾ ਮੇਰੇ ਅਗਾੜੀ ਆਇਆ, ਕਲੀਸਿਆ ਨੇ ਮੇਰੇ ਨਾਲ ਇਸ ਬਾਰੇ ਚਰਚਾ ਕੀਤੀ ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਅੱਜ ਤੋਂ ਬਾਅਦ ਪਤਾ ਕੀ ਕਰਨਾ ਆ? ਇੱਕ ਕੰਮ ਕਰਨਾ ਆ, ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜਣਾ ਤੇ ਕੁੰਡਾ ਲਾ ਕੇ ਉਹਨਾਂ ਨੂੰ ਵਾੜ ਦੇਣਾ ਅੰਦਰ ਤੇ ਕਿਤਾਬਾਂ ਦੇ ਦੇਣੀਆਂ ਤੇ ਉਹਨਾਂ ਨੂੰ ਕਹਿਣਾ, ਤੁਸੀਂ ਹੁਣ ਸਕੂਲੇ ਜਾਣ ਦੀ ਲੋੜ ਨਹੀਂ ਆ, ਅੰਦਰੇ ਪੜ੍ਹੋ, ਆਪੇ ਹੀ ਪੜ੍ਹੋ ਤੇ ਵੇਖਿਓ ਤੁਸੀਂ ਆਪੇ ਪੜ੍ਹ ਕੇ ਤੁਸੀਂ ਡਾਕਟਰ ਬਣ ਜਾਓਗੇ, ਇੰਜੀਨੀਅਰ ਬਣ ਜਾਓਗੇ, ਉੱਚ ਕੋਟੀ ਦੇ ਮਕਾਮਾਂ ਤੇ ਪਹੁੰਚ ਜਾਓਗੇ। ਫਿਰ ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਇਦਾਂ ਹੋ ਸਕਦਾ ਕਿ ਤੁਹਾਡੇ ਬੱਚੇ ਸਕੂਲ ਨਾ ਜਾਣ, ਆਪੇ ਅੰਦਰ ਹੀ ਪੜ੍ਹ ਕੇ ਤੇ ਮਾਸਟਰ ਬਣ ਜਾਣ, ਆਹ ਇੰਜੀਨੀਅਰ ਬਣ ਜਾਣ, ਡਾਕਟਰ? ਤੇ ਸਾਰਿਆਂ ਨੇ ਸਿਰ ਹਿਲਾਇਆ, ਇਦਾਂ ਨਹੀਂ ਹੋ ਸਕਦਾ। ਤੇ ਮੈਂ ਉਵੇਂ ਉਹਨਾਂ ਨੂੰ ਦੱਸਿਆ, ਜਿਵੇਂ ਬੱਚਿਆਂ ਨੂੰ ਸਿੱਖਿਆ ਪ੍ਰਾਪਤ ਕਰਨ ਦੇ ਲਈ, ਅੱਛਾ ਮੁਕਾਮ ਪ੍ਰਾਪਤ ਕਰਨ ਦੇ ਲਈ ਇੱਕ ਸਕੂਲ ਤੇ ਇੱਕ ਅਧਿਆਪਕ ਦੀ ਲੋੜ ਪੈਂਦੀ ਆ, ਉਵੇਂ ਆਤਮਾ ਆਤਮਿਕ ਜਗਤ ਦਾ ਵੀ ਇੱਕ ਸਕੂਲ ਆ, ਉਹ ਆ ਸੰਗਤੀ। ਤੇ ਸੰਗਤੀ ਤੋਂ ਸ਼ੈਤਾਨ ਤੁਹਾਨੂੰ ਦੂਰ ਰੱਖਣਾ ਚਾਹੁੰਦਾ ਆ। ਤੇ ਇਸੇ ਕਰਕੇ ਉਹ ਕਹਿੰਦੇ ਸੀ, ਲੋਕਾਂ ਨੇ ਉਹਨਾਂ ਨੂੰ ਡਰਾਵਾ ਮਾਰਿਆ ਵੀ ਤੁਸੀਂ ਇਕੱਠੇ ਹੋ ਕੇ ਸੰਗਤੀ ਨਹੀਂ ਕਰਨੀ, ਨਾ ਕਿਸੇ ਪਾਸਟਰ ਨੂੰ ਬੁਲਾਉਣਾ, ਆਪਣੇ ਆਪਣੇ ਘਰਾਂ 'ਚ ਮੰਨੋ, ਮਨਾਂ 'ਚ ਮੰਨੋ। ਤੇ ਇਦਾਂ ਮੰਨਣ ਦਾ ਮੈਂ ਉਹਨਾਂ ਨੂੰ ਦੱਸਿਆ ਕੋਈ ਫਾਇਦਾ ਨਹੀਂ। ਤੁਸੀਂ ਘਰਾਂ 'ਚ ਮੰਨੋਗੇ, ਪ੍ਰਾਰਥਨਾ ਕਰੋਗੇ, ਪਰ ਜਦੋਂ ਤੁਹਾਨੂੰ ਸਹੀ ਤੇ ਗਲਤ ਬਾਰੇ ਕੋਈ ਦੱਸਣ ਵਾਲਾ ਨਹੀਂ ਹੈਗਾ, ਤੇ ਤੁਸੀਂ ਅੱਗੇ ਕਿੱਦਾਂ ਵਧੋਗੇ ਆਤਮਿਕ ਜੀਵਨ ਦੇ ਵਿੱਚ? ਮੇਰੇ ਪਿਆਰਿਓ, ਇੱਕ ਬੱਚੇ ਨੂੰ ਗਿਆਨ ਦੇ ਲਈ ਇੱਕ ਸਕੂਲ ਤੇ ਇੱਕ ਅਧਿਆਪਕ ਦੀ ਲੋੜ ਪੈਂਦੀ ਆ। ਉਸੇ ਤਰ੍ਹਾਂ ਕਲੀਸਿਆ ਦੇ ਵਿੱਚ ਸਾਨੂੰ ਸੰਗਤੀ, ਸੰਗਤੀ ਸਾਡਾ ਆਤਮਿਕ ਸਕੂਲ ਆ, ਤੇ ਉਹਦੇ ਵਿੱਚ ਇੱਕ ਅਧਿਆਪਕ ਯਾਨੀ ਇੱਕ ਟੀਚਰ, ਇੱਕ ਸੇਵਕ ਯਾਨੀ ਇੱਕ ਪਾਸਟਰ ਦਾ ਹੋਣਾ ਜ਼ਰੂਰੀ ਆ, ਜਿਹੜਾ ਸਿੱਖਿਆ ਦੇ ਕੇ ਸਾਨੂੰ ਪ੍ਰਭੂ ਦੇ ਰਾਜ ਦੇ ਲਈ ਸਿੱਧ ਕਰਦਾ ਆ। ਮੈਂ ਇਸੇ ਕਰਕੇ ਕਹਿ ਰਿਹਾ ਸੀ ਕਿ ਸੇਵਕ ਕੱਲਾ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਕਰਨ ਦੇ ਲਈ ਨਹੀਂ ਆ, ਉਹ ਕਲੀਸਿਆ ਨੂੰ ਹਰ ਕਲੀਸਿਆ ਦੀ ਸਮੱਸਿਆ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੁੰਦੇ ਆ। ਮੇਰੇ ਪਿਆਰਿਓ, ਅੱਜ ਤੇ ਮਾਹੌਲ ਹੀ ਬੜਾ ਸਿਸਟਮ ਇਹੋ ਜਿਹਾ ਹੋ ਗਿਆ ਵੀ ਸੇਵਕਾਂ ਨੂੰ ਮਿਲਣ ਦੇ ਲਈ ਕਾਰਡ ਬਣਾਉਣੇ ਪੈਂਦੇ ਆ। ਕਲੀਸਿਆ ਵਾਲੇ ਵੀ ਸੁਣ ਲੈਣ, ਤੇ ਨਾ ਹੀ ਉਹਨਾਂ ਦੇ ਕੋਲ ਕਲੀਸਿਆ ਦੇ ਦੁੱਖ ਸੁੱਖ ਦੇ ਵਿੱਚ ਜਾਣ ਦਾ ਸਮੇਂ ਹੈਗਾ। ਇਹੋ ਜਿਹੇ ਸੇਵਕਾਂ ਨੇ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਲੋਂ ਵੀ ਵੱਡਾ ਬਣਾ ਲਿਆ, ਜਿਨ੍ਹਾਂ ਦੇ ਕੋਲ ਕਲੀਸਿਆ ਦੇ ਵਿੱਚ ਵਿਚਰਨ ਦਾ ਸਮੇਂ ਨਹੀਂ, ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋਣ ਦਾ ਸਮੇਂ ਨਹੀਂ, ਤੇ ਨਾ ਹੀ ਉਹਨਾਂ ਦੇ ਕੋਲ ਉਹਨਾਂ ਦੇ ਲਈ ਉਹਨਾਂ ਨੂੰ ਹਾਲ ਚਾਲ ਪੁੱਛਣ ਦੇ ਲਈ ਫੋਨ ਤੇ ਉਹਨਾਂ ਦੇ ਕੋਲ ਸਮੇਂ ਹੈਗਾ। ਤੇ ਲੋਕਾਂ ਲੋਕ ਪਸੰਦ ਵੀ ਇਹੋ ਜਿਹਾ ਸੇਵਕਾਂ ਨੂੰ ਕਰਦੇ ਜਿਹੜੇ ਉਹਨਾਂ ਦੀ ਚਿੰਤਾ ਕਰਦੇ ਆ, ਉਹਨਾਂ ਦੀ ਖੁਸ਼ੀ ਗਮੀ ਦੇ ਵਿੱਚ ਸ਼ਾਮਲ ਹੁੰਦੇ ਆ, ਜਿਹੜੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਦੇ ਦੁੱਖ ਸੁੱਖ ਪੁੱਛਦੇ ਆ। ਇਹੋ ਜਿਹੇ ਪਾਸਟਰ ਤੇ ਲੋਕਾਂ ਨੂੰ ਲੱਗਦੇ ਇਹ ਵਿਹਲੇ ਹੀ ਨੇ ਸ਼ਾਇਦ। ਮੇਰੇ ਅਜ਼ੀਜ਼ੋ, ਸੇਵਕ ਦਾ ਮਤਲਬ ਹੀ ਇੱਕ ਦਾਸ ਆ ਤੇ ਉਹ ਕਲੀਸਿਆ ਦੀ ਸੇਵਾ ਲਈ ਖੜਾ ਕੀਤਾ ਗਿਆ। ਤੇ ਮੈਂ ਤੁਹਾਨੂੰ ਦੱਸ ਰਿਹਾ ਸੀ, ਜਿਹੜੇ ਲੋਕਾਂ ਨੂੰ ਲੱਗਦਾ ਕਿ ਪਾਸਟਰ ਇਕੱਲੇ, ਜਿਹੜੇ ਦੂਜੇ ਲੋਕਾਂ ਦੀ ਗੱਲ ਕਰ ਰਿਹਾ, ਕਿ ਕੇਵਲ ਹੱਥ ਰੱਖ ਕੇ ਪ੍ਰਾਰਥਨਾ ਕਰਨ ਦੇ ਲਈ ਆ, ਉਹਦੀ ਕੀ ਲੋੜ ਆ ਪ੍ਰਾਰਥਨਾ ਪਰਮੇਸ਼ਵਰ ਦੇ ਅੱਗੇ ਕਰਨੀ ਆ। ਤੇ ਮੇਰੇ ਅਜ਼ੀਜ਼ੋ, ਪਾਸਟਰ ਇਕੱਲਾ ਪ੍ਰਾਰਥਨਾ ਦੇ ਲਈ ਨਹੀਂ ਆ, ਪਰੰਤੂ ਉਹ ਕਲੀਸਿਆ ਨੂੰ ਹਰ ਤਰ੍ਹਾਂ ਦੀ ਸਿੱਖਿਆ ਦੇ ਕੇ ਉਹਨਾਂ ਨੂੰ ਹਰ ਤਰ੍ਹਾਂ ਦੀ ਬੁਰਿਆਈ, ਪਾਪ ਅਤੇ ਅੰਧ ਵਿਸ਼ਵਾਸ ਤੋਂ ਦੂਰ ਰਹਿਣ ਦੇ ਲਈ ਕੇਂਦਰਿਤ ਕਰਦਾ ਤੇ ਸਵਰਗ ਰਾਜ ਦੇ ਲਈ ਉਹਨਾਂ ਨੂੰ ਸਿੱਧ ਕਰਦਾ ਆ। ਸੋ ਦੂਜੀ ਗੱਲ, ਮੈਂ ਇੱਕ ਹੋਰ ਵਚਨ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਰਸੂਲਾਂ ਦੇ ਕਰਤੱਵ ਉਹਦਾ ਵੀਹ ਬਾਬ, ਉਹਦਾ ਆਪਾਂ ਅਠਾਈ ਵਚਨ ਵੀ ਪੜ੍ਹ ਲਵਾਂਗੇ। ਇਸ ਲਈ ਆਪਣੇ ਪੂਰੇ ਝੁੰਡ ਦੀ ਤੁਸੀਂ ਚੌਕਸੀ ਕਰੋ, ਜਿਹਦੇ ਵਿੱਚ ਪਵਿੱਤਰ ਆਤਮਾ ਨੇ ਤੁਹਾਨੂੰ ਅਧਿਅਕਸ਼ ਠਹਿਰਾਇਆ ਆ, ਕਿ ਤੁਸੀਂ ਪਰਮੇਸ਼ਰ ਦੀ ਕਲੀਸਿਆ ਦੀ ਰਖਵਾਲੀ ਕਰੋ, ਜਿਵੇਂ ਜਿਨ੍ਹਾਂ ਨੂੰ ਉਸਨੇ ਆਪਣੇ ਲਹੂ ਦੇ ਨਾਲ ਮੁੱਲ ਲਿਆ। ਸੋ ਇਸ ਜਗ੍ਹਾ ਤੇ ਲਿਖਿਆ, ਇਸ ਲਈ ਤੁਸੀਂ ਆਪਣੇ ਪੂਰੇ ਝੁੰਡ ਦੀ ਚੌਕਸੀ ਕਰੋ। ਇਹਦਾ ਮਤਲਬ ਜੋ ਲੋਕ ਤੁਹਾਨੂੰ ਸੌਂਪੇ ਗਏ ਆ, ਹੋ ਸਕਦਾ ਉਹ ਦਸ ਹੋਣ, ਪੰਜਾਹ ਹੋਣ, ਸੌ ਹੋਵੇ, ਪੰਜ ਸੌ ਹੋਵੇ, ਲੱਖਾਂ ਦੇ ਵਿੱਚ ਹੋਣ, ਪਰਮੇਸ਼ਰ ਕਹਿੰਦਾ ਤੁਸੀਂ ਉਸ ਝੁੰਡ ਦੀ ਚੌਕਸੀ ਕਰਨੀ ਆ ਕਿ ਉਹ ਕੀ ਕਰ ਰਹੇ ਆ, ਕਿਹੋ ਜਿਹਾ ਜੀਵਨ ਜੀ ਰਹੇ ਆ। ਤੁਸੀਂ ਉਹਨਾਂ ਦੀ ਚੌਕਸੀ ਕਰੋ, ਉਹਨਾਂ ਦੇ ਬਾਰੇ ਦੇਖੋ, ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ ਜਾਂ ਉਹ ਕਿਹੋ ਜਿਹੇ ਹਾਲਾਤ ਦੇ ਵਿੱਚ ਜੀ ਰਹੇ ਆ, ਪਾਪ ਦੇ ਵਿੱਚ ਆ ਜਾਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਆ। ਇੱਕ ਸੇਵਕ ਆ ਆਪਣੇ ਝੁੰਡ ਦੀ ਚੌਕਸੀ ਕਰੇਗਾ। ਤੇ ਅਜ਼ੀਜ਼ੋ, ਦੂਜੀ ਗੱਲ ਅੱਗੇ ਲਿਖਿਆ, ਜਿਹਦੇ ਵਿੱਚ ਪਵਿੱਤਰ ਆਤਮਾ ਨੇ ਤੁਹਾਨੂੰ ਅਗੁਆ ਠਹਿਰਾਇਆ ਆ ਤੇ ਇੱਕ ਸੇਵਕ ਕਰਕੇ ਖੜਾ ਕੀਤਾ ਆ। ਤੇ ਫਿਰ ਅੱਗੇ ਲਿਖਿਆ, ਠਹਿਰਾਇਆ ਕਿ ਤੁਸੀਂ ਪਰਮੇਸ਼ਵਰ ਦੀ ਕਲੀਸਿਆ ਦੀ ਕੀ ਕਰੋ? ਰਖਵਾਲੀ ਕਰੋ। ਰਖਵਾਲੀ ਦਾ ਮਤਲਬ ਕਿ ਕਲੀਸਿਆ ਦੀ ਦੇਖ ਰੇਖ ਕਰਨੀ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਸਾਂਝੀ ਹੋਣਾ। ਜੇਕਰ ਕੋਈ ਵਿਸ਼ਵਾਸੀ ਪ੍ਰਭੂ ਦੇ ਵਿੱਚ ਈਮਾਨ ਦੇ ਵਿੱਚ ਕਮਜ਼ੋਰ ਹੋਇਆ ਆ, ਉਹਨਾਂ ਦੇ ਨਾਲ ਖੜ ਕੇ ਉਹਨਾਂ ਨੂੰ ਵਚਨ ਦੇ ਅਨੁਸਾਰ ਤਸੱਲੀ ਦੇ ਕੇ ਉਹਨਾਂ ਨੂੰ ਫਿਰ ਪ੍ਰਭੂ ਦੇ ਵਿੱਚ ਮਜ਼ਬੂਤ ਕਰਨਾ, ਇਹ ਇੱਕ ਸੇਵਕ ਦੀ ਜ਼ਿੰਮੇਵਾਰੀ ਆ। ਮੇਰੇ ਅਜ਼ੀਜ਼ੋ, ਸੇਵਕ ਕੱਲਾ ਲੋਕਾਂ ਦੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਕਰਨ ਦੇ ਲਈ ਨਹੀਂ ਆ। ਇਹ ਮੈਂ ਗੱਲ ਮਸੀਹੀਆਂ ਨੂੰ ਨਹੀਂ, ਇਹ ਅਦਰ ਲੋਕਾਂ ਦੇ ਲਈ ਬੋਲ ਰਿਹਾ ਜਿਹੜੇ ਕਹਿੰਦੇ ਪਾਸਟਰ ਦੀ ਕੀ ਲੋੜ ਆ। ਪਾਸਟਰ ਦਾ ਹੋਰ ਵੀ ਬਹੁਤ ਜ਼ਿੰਮੇਵਾਰੀਆਂ ਨੇ, ਹੋਰ ਵੀ ਬਹੁਤ ਉਹਦੇ ਉੱਤੇ ਲੋਕਾਂ ਦਾ ਕੀ ਕਹਿ ਸਕਦੇ ਆ ਜ਼ਿੰਮੇਵਾਰੀਆਂ ਹੁੰਦੀਆਂ ਨੇ ਕਿ ਉਹਨਾਂ ਦੀ ਹਰ ਪਰਿਸਥਿਤੀ ਦੇ ਨਾਲ ਉਹ ਉਹਨਾਂ ਦੇ ਨਾਲ ਖੜਾ ਹੁੰਦਾ ਆ, ਉਹਨਾਂ ਨੂੰ ਹਰ ਤਰ੍ਹਾਂ ਦੀ ਬੁਰਿਆਈ ਤੋਂ ਬਚਾਉਣ ਦੇ ਲਈ ਉਹਨਾਂ ਨੂੰ ਉਪਦੇਸ਼ ਸਿਖਾਉਂਦਾ ਆ ਤਾਂ ਕਿ ਇਸ ਸਵਰਗ ਰਾਜ ਦੇ ਲਈ ਸਿੱਧ ਹੋ ਜਾਣ। ਸੋ ਇਸ ਕਰਕੇ ਮੇਰੇ ਪਿਆਰਿਓ, ਜਿਵੇਂ ਬੱਚਿਆਂ ਨੂੰ ਅੱਗੇ ਵਧਣ ਦੇ ਲਈ ਇੱਕ ਸਕੂਲ ਤੇ ਇੱਕ ਅਧਿਆਪਕ ਦੀ ਲੋੜ ਹੁੰਦੀ ਆ, ਉਸੇ ਤਰ੍ਹਾਂ ਆਤਮਿਕ ਜੀਵਨ ਦੇ ਵਿੱਚ ਅੱਗੇ ਵਧਣ ਦੇ ਲਈ ਤੁਹਾਨੂੰ ਸੰਗਤੀ ਅਤੇ ਇੱਕ ਸੇਵਕ ਦੀ ਲੋੜ ਪੈਣੀ ਹੀ ਪੈਣੀ ਆ। ਇਸੇ ਕਰਕੇ ਪੌਲੁਸ ਪਤਰਸ ਨੇ ਜਦੋਂ ਉਪਦੇਸ਼ ਦਿੱਤਾ, ਜਦੋਂ ਲੋਕਾਂ ਨੇ ਪੁੱਛਿਆ ਕੀ ਕਰੀਏ, ਉਹ ਕਹਿੰਦਾ ਮਨ ਫਿਰਾਓ, ਬਪਤਿਸਮਾ ਲਓ ਅਤੇ ਅੰਨੇ ਪਵਿੱਤਰ ਆਤਮਾ ਦਾ ਦਾਨ ਪਾਓ। ਤੇ ਫਿਰ ਅੱਗੇ ਕਹਿੰਦਾ ਚੇਲਿਆਂ ਤੋਂ ਸਿੱਖਿਆ ਪ੍ਰਾਪਤ ਕਰਦੇ ਰਹੋ। ਤੇ ਪੰਜਵਾਂ ਸੀ ਆ ਤੁਸੀਂ ਸੰਗਤੀ ਕਰੋ ਕਰਕੇ, ਛਠਾ ਪ੍ਰਭੂ ਭੋਜ ਵਿੱਚ ਸ਼ਾਮਿਲ ਹੋ, ਤੇ ਸੱਤਵਾਂ ਸੀ ਪ੍ਰਾਰਥਨਾ ਕਰਨ ਦੇ ਵਿੱਚ ਲੌਲੀਨ ਰਹੋ। ਮੇਰੇ ਅਜ਼ੀਜ਼ੋ, ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀ, ਆਤਮਿਕ ਜੀਵਨ ਦੇ ਵਿੱਚ ਅੱਗੇ ਵਧਣ ਲਈ ਸਾਨੂੰ ਇੱਕ ਸੇਵਕ ਦੀ ਲੋੜ ਆ, ਇੱਕ ਸੰਗਤੀ ਦੀ ਲੋੜ ਆ, ਆਤਮਿਕ ਸਕੂਲ ਦੀ ਜ਼ਰੂਰਤ ਆ। ਤੇ ਸਕੂਲ ਦੇ ਵਿੱਚ ਜੇ ਅਧਿਆਪਕ ਹੀ ਨਹੀਂ ਆ, ਤੇ ਫਿਰ ਭੇਡਾਂ ਜਿਹਦੇ ਆ ਵਿੱਚ ਕੋਈ ਕੀ ਨਹੀਂ ਹੁੰਦਾ, ਜਿਨ੍ਹਾਂ ਦਾ ਅਗਵਾ ਨਹੀਂ ਹੁੰਦਾ, ਉਹ ਬਿਨਾਂ ਚਰਵਾਹੇ ਦੇ ਇੱਧਰ ਉੱਧਰ ਦੌੜਦੀਆਂ, ਤੇ ਜਿਨ੍ਹਾਂ ਦੇ ਪਿੱਛੇ ਇੱਕ ਚਰਵਾਹਾ ਹੁੰਦਾ, ਉਹ ਫਿਰ ਉਹਨਾਂ ਨੂੰ ਬੈਲੈਂਸ ਦੇ ਵਿੱਚ ਬਣਾ ਕੇ ਰੱਖਦਾ। ਸੋ ਸੇਵਕ ਇੱਕ, ਮੇਰੇ ਪਿਆਰਿਓ, ਸਾਡੇ ਲਈ ਸਾਨੂੰ ਬੈਲੈਂਸ ਦੇ ਵਿੱਚ ਰੱਖਣ ਦੇ ਲਈ ਦਿੱਤਾ ਗਿਆ, ਸਾਨੂੰ ਪਰਮੇਸ਼ਰ ਦੇ ਵਿੱਚ ਅੱਗੇ ਵਧਾਉਣ ਦੇ ਲਈ ਦਿੱਤਾ ਗਿਆ। ਇਸ ਕਰਕੇ ਸੇਵਕ ਦਾ ਹੋਣਾ ਸਾਡੀ ਜ਼ਿੰਦਗੀ 'ਚ ਜ਼ਰੂਰੀ ਹੈ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇ। ਸਾਰਿਆਂ ਨੂੰ ਜੈ ਮਸੀਹ ਦੀ। ਗੋਡ ਬਲੈਸ you. ਪ੍ਰਭੂ ਆਸ਼ੀਸ਼ ਦੇ।